ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਆਪਣੇ YouTube channel ਤੇ ਤੇ Facebook ਤੇ। ਅੱਜ ਅਸੀਂ ਖੜੇ ਆ ਨੂਰ ਮਹਿਲ ਤੇ ਨੂਰ ਮਹਿਲ ਦੇ ਵਿੱਚ ਹੈਗਾ ਬਲਦੇਵ ਸਿੰਘ ਐਂਡ ਸੰਸ ਦਾ ਵਾਲੇ ਕੋਲ ਭਰਾ ਕੋਲ ਖੜੇ ਆ। ਉਹਨਾਂ ਦੇ ਬੇਟਾ ਜੀ ਆ ਤੇ ਪੂਰੀ ਗੱਲਬਾਤ ਅਸੀਂ ਤੁਹਾਨੂੰ ਕਰਾਉਂਦੇ ਆ ਮਿੱਤਰੋ। ਬਾਈ ਹੁਣਾਂ ਕੋਲ ਟਰਾਲੇ ਬਣਦੇ ਆ ਤੇ ਖੇਤੀਬਾੜੀ ਹੋਰ ਵੀ ਸੰਦ ਬਣਦੇ ਆ ਤੇ ਪ੍ਰੋਪਰ ਤੌਰ ਤੇ ਤੁਹਾਨੂੰ ਅਸੀਂ ਸਾਰੇ ਸੰਦ ਦਿਖਾਵਾਂਗੇ ਤੇ ਇਹ ਟਰਾਲੇ ਬਣਦੇ। ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਹੋਰ ਵਧੀਆ ਜੀ? ਆਪਣੇ ਕੋਲੇ ਕਿਹੜੇ ਕਿਹੜੇ ਸੰਦ ਬਣਦੇ ਪਹਿਲਾਂ ਤਾਂ ਇਹ ਸਾਨੂੰ ਦੱਸ ਦਿਓ।
ਸਾਡੇ ਮੇਨ ਸਪੈਸ਼ਲਿਸਟ ਤਾਂ ਅਸੀਂ ਟਰਾਲੀ, ਟਰੈਕਟਰ ਟਰਾਲੀ ਬਣਾਉਂਦੇ ਆ।
ਹਾਂਜੀ।
ਉਹਦੇ ਹਰ ਸਾਈਜ਼ ਦੀ ਬਣਦਾ।
ਓਕੇ ਜੀ।
ਬਾਕੀ ਛੋਟੇ ਇੰਪਲੀਮੈਂਟ ਬਣਦੇ ਆ, ਰੋਟਾਵੇਟਰ ਜਿੱਦਾਂ ਹੋ ਗਿਆ, ਆਪਣੇ ਕੋਲ ਰੋਟਾਵੇਟਰ ਆ।
ਇਹ ਕਿੰਨੇ ਫੁੱਟਾ ਜੀ?
ਇਹ 10 ਫੁੱਟ ਹੈ ਜੀ।
10 ਫੁੱਟਾ ਮਿੱਤਰੋ ਰੋਟਾਵੇਟਰ ਆ। ਤੇ ਮੇਨ ਤੁਹਾਨੂੰ ਇਹ ਗੱਲ ਦੱਸ ਦਈਏ, ਸਪੈਸ਼ਲ ਬਾਈ ਹੁਣਾਂ ਦਾ ਆਪ ਦਾ ਤਿਆਰ ਕੀਤਾ ਵਾ ਇਹ। ਤਾਂ ਇਧਰਲੇ ਪਾਸੇ ਰੋਟਾਵੇਟਰ ਆ ਗਿਆ, ਪਿਛਲੇ ਪਾਸੇ ਜਿਹੜਾ ਕਰਾਹਾ ਮੰਨਿਆ ਜਾਂਦਾ ਕਰਾਹਾ BSS ਦਾ, ਬਾਈ ਹੁਣਾਂ ਦਾ ਖੁਦ ਦਾ ਮਾਰਕਾ ਇਹ ਹੈ ਨਾ ਬਾਈ ਜੀ?
ਹਾਂਜੀ ਜੀ ਆ।
BS ਦਾ। ਇੱਧਰ ਟੈਂਕੀ ਆ ਗਈ ਆ, ਉਧਰ ਮਿੱਤਰੋ ਜਿੰਦਰਾ ਆ ਗਿਆ ਏ। ਤੇ ਜੇ ਗੱਲ ਕਰੀਏ ਆਹਾ ਬਾਈ ਆਪਣੇ ਕੋਲੇ, ਇਹ ਵੀ ਆਪਣਾ ਘਰ ਦਾ ਹੀ ਆ ਹਨਾ?
ਲੈ ਹਾਂ, ਇਹ ਵੀ ਲਿਫਟ ਕੈਰੀਅਰ ਆ, ਟਰੈਕਟਰ ਦੇ ਪਿੱਛੇ ਪਾਓ ਤੇ ਮਤਲਬ ਸਮਾਨ ਲਿਜਾਣ ਲਈ।
ਹਾਂਜੀ। ਇਹ ਤਾਂ ਮਿੱਤਰੋ ਨਾਰਮਲ ਸੰਦ ਆ ਜਿਹੜੇ ਆਪਣੇ ਖੇਤਾਂ 'ਚ ਵਰਤਣ ਵਾਲੇ। ਮੇਨ ਤੁਹਾਨੂੰ ਮਿੱਤਰੋ ਦਿਖਾ ਦਈਏ ਬਾਈ ਜਿਹਦੇ ਨਾਂ ਕਰਕੇ ਬਾਈ ਮਸ਼ਹੂਰ ਆ, ਪਿਛਲੀਆਂ ਦੋ ਤਿੰਨ ਪੀੜ੍ਹੀਆਂ ਬਾਈ ਹੁਣਾਂ ਦੀਆਂ ਇਸ ਕੰਮ ਦੇ ਵਿੱਚ ਆ, ਜਿਹਦੇ ਵਿੱਚ ਮੰਨੇ ਗਏ ਬਾਈ ਹੁਣੀ।
ਹਾਂ
ਤਾਂ ਜੇ ਆਪਾਂ ਗੱਲ ਕਰੀਏ, ਆਹ ਬਾਈ ਕੋਲੇ ਦੋ ਪੀਸ ਮਿੱਤਰੋ ਤਿਆਰ ਆ। ਆਹ ਤਾਂ ਬਾਈ ਬੁਕਿੰਗ ਹੋਇਆ ਹੋਇਆ ਹੈ ਨਾ?
ਹਾਂਜੀ, ਆਰਡਰ ਦਾ ਹੀ ਆ।
ਇਹ ਆਰਡਰ ਦਾ ਸੁਲਤਾਨਪੁਰ ਜਾਣਾ ਮਿੱਤਰੋ। ਮੇਨ ਤੁਹਾਨੂੰ ਕਿੰਨੇ ਫੁੱਟ ਆ ਬਾਈ ਇਹ ਟਰਾਲਾ?
ਇਹ 21 7.25 ਆ ਜੀ।
ਓਕੇ। ਤੇ ਇਹਦੇ ਵਿੱਚ ਜਿਹੜਾ ਆਪਣਾ ਆਪਾਂ ਕਹਿ ਦਈਏ ਲੱਗਾ ਵਾ, ਮਤਲਬ ਥੱਲੇ ਬਾਡੀ ਲੱਗੀ ਵੀ ਆ, ਉਹ ਕਿਹੜੀ ਆ ਕੰਪਨੀ ਦੀ?
ਇਹਨੂੰ ਟੋਟਲੀ ਮਾਲ ਅਸੀਂ ਸਟੀਲ ਦਾ ਤੇ ਟਾਟਾ ਦਾ ਯੂਜ਼ ਕਰਦੇ ਹਾਂ।
ਓਕੇ।
ਚੈਸੀ 10 ਇੰਚੀ ਆ ਹੈਵੀ ਦੇ ਵਿੱਚ।
ਹਾਂਜੀ। ਓਕੇ ਜੀ।
ਫਰਸ਼ ਸਾਈਜ਼ ਇਹਦਾ ਹੈਗਾ 6 mm ਦਾ ਟਾਟਾ ਦੇ ਵਿੱਚ।
ਓਕੇ ਜੀ। ਤਾਂ ਮਿੱਤਰੋ ਜਿਹੜੇ ਰੰਗ ਦੀ ਗੱਲ ਕਰੀਏ,
ਬਸ ਰੰਗ ਪੂਰਾ ਐਨ ਵਧੀਆ ਕੁਆਲਿਟੀ ਵਰਤਦੇ ਸੀ।
ਲੈ ਵੀ ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਚਲੋ ਜੇ ਆਪਾਂ ਗੱਲ ਕਰੀਏ ਬਾਈ ਆਪਦੇ ਮੂੰਹੋਂ ਉਹ ਚੀਜ਼ ਦੱਸੂ, ਅਗਲਾ ਕਹਿੰਦਾ ਆਪ ਦੀ ਤਾਰੀਫ ਆਪ ਹੀ ਕਰੀ ਜਾਂਦੇ ਆ। ਤਾਂ ਰੰਗ ਨਾ ਮਿੱਤਰੋ ਜਮਾ ਐ ਪਤਾ ਲੱਗਦਾ ਕਿ ਜਿਵੇਂ ਆਪਾਂ ਕਹਿ ਦਈਏ ਟਾਇਲ ਦੇ ਉੱਤੇ ਹੱਥ ਘਸਦਾ ਹੁੰਦਾ, ਵੀ ਪਤਾ ਹੀ ਨਹੀਂ ਲੱਗਦਾਗਾ ਕਿ ਕੁਛ ਵੀ ਪੇਂਟ ਕਿਹੜੇ ਹਿਸਾਬ ਨਾਲ ਕੀਤਾ ਬਾਈ ਉਹਨਾਂ ਨੇ, ਮਸ਼ੀਨੀ ਕੀਤਾ ਜਾਂ ਬੁਰਸ਼ ਨਾਲ ਕੀਤਾ। ਬਹੁਤ ਘੈਂਟ ਪੇਂਟ ਤਰੀਕੇ ਦਾ ਕੀਤਾ ਬਾਬਾ ਜੀ ਉਹਨਾਂ ਨੇ। ਬਾਈ ਆਹਾ ਤਾਂ ਹੋ ਗਈ, ਤੇ ਆਹਾ ਬਾਈ ਕਿਹੜੀ ਆ?
ਇਹ 18.5 7.25 ਸਾਈਜ਼ ਹੈ ਜੀ।
ਹਾਂਜੀ। ਓਕੇ ਜੀ।
ਹਾਂਜੀ, ਇਹਨੂੰ ਜਾਲੀ ਲੱਗੀ ਆ ਬੈੱਡ ਨੂੰ ਉੱਪਰ, ਤੇ ਬਾਕੀ ਚੀਜ਼ ਸੇਮ ਹੀ ਆ, ਸਾਈਜ਼ ਦਾ ਹੀ ਫਰਕ ਹੈਗਾ।
ਹਾਂਜੀ। ਸਾਈਜ਼ ਦਾ ਇਕੱਲੇ ਦਾ ਫਰਕ ਆ।
ਹਾਂਜੀ
ਤੇ ਬਾਈ ਜਿਵੇਂ ਕਈ ਭਰਾ ਹੁੰਦੇ, ਜਿਵੇਂ ਆਹ ਬੈੱਡ ਲੱਗੇ ਵੇ ਆ, ਇਹਨੂੰ ਜਾਲੀ ਲੱਗੀ ਵੀ ਆ, ਜਾਲੀ ਵੀ ਲਵਾ ਸਕਦਾ ਜਾਂ ਇਕੱਲੇ ਬੈੱਡਾਂ ਉੱਤੇ?
ਹਾਂਜੀ, ਹਾਂ, ਉਹ ਤਾਂ ਆਪਣੀ ਤੁਹਾਡੀ ਰਿਕੁਆਇਰਮੈਂਟ ਆ।
ਓਕੇ, ਉਸ ਹਿਸਾਬ ਨਾਲ ਪਤਾ ਲੱਗ ਜੂਗਾ।
ਹਾਂ, ਬਿਲਕੁਲ ਬਿਲਕੁਲ।
ਤੇ ਬਾਈ ਇਹਦੀ ਹੁੱਕ ਦਾ?
ਹੁੱਕ ਹੈਵੀ ਆ, ਇਹ 80 mm ਦੀ ਹੁੱਕ ਆ।
ਹਾਂਜੀ।
ਔਨ ਆਰਡਰ 4 ਇੰਚੀ ਵੀ ਪੈਂਦੀ ਆ, 3 ਇੰਚੀ ਵੀ ਪੈਂਦੀ ਆ। ਇਹ ਮੀਡੀਅਮ ਸਾਈਜ਼ ਆ ਜਿੱਦਾਂ।
ਠੀਕ। ਓਕੇ। ਤੇ ਜਿਹੜੀ ਕਟਿੰਗ ਹੁੰਦੀ ਇਹਦੀ ਬਾਈ ਜੀ ਉਹ?
ਕਟਿੰਗ ਸਾਡੀ ਸਾਰੀ ਪਲਾਜ਼ਮਾ ਤੇ, ਸਾਡੇ ਅੰਦਰ ਹੀ ਪਲਾਜ਼ਮਾ ਮਸ਼ੀਨ ਲੱਗੀ ਹੋ ਗਏ 12-13 ਸਾਲ।
ਓਕੇ। ਹਾਂਜੀ।
ਤੇ ਆਪਣਾ ਹੀ ਕਰਦੇ ਹਾਂ ਅਸੀਂ, ਕਿਤੋਂ ਬਾਹਰੋਂ ਨਹੀਂ ਲੈਂਦੇ।
ਨਹੀਂ ਕਈ ਇਹ
ਆਪਣੀਆਂ ਡਰਾਇੰਗਾਂ ਹੁੰਦੀਆਂ, ਆਪਣਾ ਹੀ ਡਿਜ਼ਾਈਨ ਕਰਕੇ ਆਪ ਹੀ ਪੀਸ ਤਿਆਰ ਕਰਦੇ।
ਹਾਂ, ਮਤਲਬ ਕਈ ਭਰਾ ਹਾਂਜੀ, ਵੀ ਕਈ ਭਰਾ ਇਹ ਚੀਜ਼ ਹੁੰਦਾ ਵੀ ਯਾਰ ਉਹਨੇ ਦੇਖ ਲਿਆ, ਉਹਨੂੰ ਕਾਪੀ ਕਰ ਲਈ, ਉਹ ਚੀਜ਼ ਨਹੀਂ ਆਪਣੇ ਕੋਲ।
ਨਹੀਂ, ਅਸੀਂ ਤਾਂ ਆਪਣੇ ਦਿਮਾਗ ਦੀ ਕਾਢ ਲਾਉਂਦੇ ਆ ਬਾਕੀ ਦੁਨੀਆ।
ਹਾਂ, ਇੱਕ ਨੂੰ ਮੈਂ ਹੋਰ ਗੱਲ ਦੱਸ ਦੇਵਾਂ, ਮੈਂ ਬਾਈ ਨੂੰ ਪਹਿਲਾਂ ਆਉਣ ਸਾਰ ਇਹ ਚੀਜ਼ ਪੁੱਛੀ ਸੀਗੀ, ਮੈਂ ਕਿਹਾ ਬਾਈ ਕਈ ਭਰਾ ਹੁੰਦੇ ਵੀ ਮਤਲਬ ਐਂਟਰ ਹੋਣ ਤੇ ਇਹ ਗੱਲ ਕਹਿੰਦੇ ਬਾਈ ਮੈਂ ਅੰਦਰੋਂ ਫੈਕਟਰੀ ਦੀ ਨਹੀਂ ਵੀਡੀਓ ਕਰਾਉਣੀ, ਬਾਹਰ ਮੇਰੇ ਸੰਦ ਖੜੇ ਉਹਨਾਂ ਦੀ ਕਰਦੇ, ਕਿਉਂਕਿ ਰੀਜਨ ਇਸ ਗੱਲ ਦਾ ਕਾਪੀ ਤੇ। ਬਾਈ ਕਹਿੰਦਾ ਮੈਨੂੰ ਇਸ ਚੀਜ਼ ਨਾਲ ਕੋਈ ਚੱਕਰ ਨਹੀਂ, ਕਹਿੰਦਾ ਖੁੱਲ ਕੇ ਵੀਡੀਓ ਕਰਦੇ, ਕਹਿੰਦਾ ਜਿਵੇਂ ਵੀ ਤੈਨੂੰ ਚੰਗਾ ਲੱਗਦਾ ਕਹਿੰਦਾ। ਤੇ ਬਾਈ ਇੱਧਰ ਲੋ ਮਿੱਤਰੋ, ਜੇ ਤੁਹਾਨੂੰ ਬੈਲਟ ਦੀ ਗੱਲ ਕਰੀਏ ਨਾ, ਆਹ ਦੇਖ ਲਓ ਨੇੜੇ ਆ ਕੇ ਮਾੜਾ ਜਿਹਾ ਕੈਮਰਾ ਕਰਦੇ। ਕਈ ਭਰਾਵਾਂ ਦਾ ਇਹ ਬਾਅਦ ਚੋਂ ਹੁੰਦਾ ਯਾਰ ਵੀਡੀਓ ਦੇ ਵਿੱਚ ਬਹੁਤ ਕੁਝ ਬੋਲ ਦਿੰਦੇ ਆ, ਖਣੀ ਪਟੀਕ ਹੀ ਭਰੀ ਹੋਣੀ ਆ ਜਾਂ ਕੁਝ ਹੋਰ ਹੀ ਭਰਿਆ ਹੋਣਾ। ਆ ਮੈਂ ਜ਼ੂਮ ਕਰਕੇ ਕਹਿੰਦਾ, ਮਾੜਾ ਜ਼ੂਮ ਕਰਕੇ ਦਿਖਾ ਦੇ। ਆਹ ਦੇਖ ਲਓ ਮਿੱਤਰੋ, ਪੂਰਾ ਵੈਲਡ ਨਾ ਬਹੁਤ ਸਾਫ਼ ਤਰੀਕੇ ਦਾ ਕੀਤਾ ਵਾ। ਕਿਸੇ ਪਾਸੇ ਆਹ ਦੇਖ ਲਓ ਸਟਿੱਕਰ ਵੀ ਲੱਗੇ ਵੇ ਨਾ, ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਿ ਮਤਲਬ ਸਮਾਨ ਪੱਖੋਂ ਕਮੀ ਬਾਈ ਉਹਨਾਂ ਨੇ ਛੱਡੀ ਆ। ਤਾਂ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਕੁੰਡੀਆਂ ਬਹੁਤ ਸੋਹਣੀਆਂ, ਪੂਰੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਯਾਰ, ਵੀ ਐ ਨਹੀਂ ਕੋਈ ਬੰਦਾ ਕਹਿ ਦੂਗਾ ਕਿ ਟਰਾਲੇ ਦੇ ਵਿੱਚ ਪੂਰਾ ਕੱਚ ਛੱਡਿਆ ਬਾਈ ਉਹਨਾਂ ਨੇ ਕਿਸੇ ਪੱਖੋਂ। ਆਹ ਦੇਖ ਲਓ ਜਿਵੇਂ ਟਰੱਕਾਂ ਦੇ ਉਹ ਚੀਜ਼ ਲੱਗੀ ਹੁੰਦੀ ਨਾ ਨਾਈਟ ਟਾਈਮ ਵਾਲੀਆਂ, ਉਹੀ ਚੀਜ਼ਾਂ ਲਾਈਆਂ ਬਾਈ ਉਹਨਾਂ ਨੇ। ਆਹ ਦੇਖ ਲਓ ਕੁੰਡੀਆਂ, ਠੀਕ ਆ, ਪੂਰਾ ਮੈਂ ਕਹਿੰਦਾ ਪੂਰਾ ਕੰਪਨੀ ਦਾ ਸਮਾਨ ਲਾਇਆ ਬਾਈ ਹੋਣਾਂ ਨੇ, ਕਿਸੇ ਪੱਖੋਂ ਆਏ ਨਹੀਂ। ਆਹ ਦੇਖ ਲਓ ਟੂਲ ਸਿਸਟਮ ਦੇ ਤੇ ਦੋਨੇ ਪਾਸੇ ਟੂਲ ਆ ਬਾਈ ਆਪਣੇ ਦੇ, ਡਬਲ ਟੂਲ ਆ ਮਿੱਤਰੋ।
ਹਾਂਜੀ, ਡਬਲ ਟੂਲ।
ਆ ਪੰਜਾਬ ਨੂੰ ਬਹੁਤ ਭਰਾ ਮੰਨਦੇ ਕਿ ਪੰਜਾਬ ਦੇ ਟਰਾਲੇ ਜਦੋਂ ਕਈ ਰਾਜਸਥਾਨ ਹਰਿਆਣੇ 'ਚ ਜਾਂਦੇ ਆ ਨਾ, ਤਾਂ ਉਹ ਚੀਜ਼ ਹੁੰਦੀ ਆ ਕਿ ਯਾਰ ਵੀ ਅਸੀਂ ਪੰਜਾਬ ਚੋਂ ਟਰਾਲਾ ਲੈ ਕੇ ਆਏ, ਕਿਉਂਕਿ ਬਾਈ ਜਿਹੜੇ ਕੰਮ ਨੂੰ ਲੱਗਦਾ ਨਾ ਕਿਸੇ ਪੱਖੋਂ ਆਏ ਨਹੀਂ ਕਿ ਵੀ ਲਾਂਭੇ ਵਾਂਗੂ ਕੰਮ ਕਰਦਾ। ਟਾਈਮ ਜ਼ਰੂਰ ਲੈ ਲੈਂਦਾ ਮਿੱਤਰੋ, ਪਰ ਕੰਮ ਪੂਰਾ ਸਿਰਾ ਕਰਵਾਉਂਦਾ ਜਿੱਥੇ ਵੀ ਆਪਾਂ ਕਹਿ ਦਈਏ। ਆਹ ਤੁਹਾਨੂੰ ਪੂਰਾ ਟਰਾਲਾ ਦਿਖਾ ਦਿੰਦੇ ਨਿਗਾਹ ਮਰਵਾ ਕੇ, ਠੀਕ ਆ। ਜਿਹੜਾ ਵੀ ਬਾਈ ਲੋਗੋ ਲਾਉਂਦਾ ਹੈ ਜਾਂ ਜੋ ਵੀ ਸਮਾਨ ਆਪ ਦਾ ਸਪੈਸ਼ਲ ਕਟਿੰਗ ਮਸ਼ੀਨ ਤੇ ਕਰਵਾਉਂਦੇ ਆ, ਕਿਸੇ ਤੋਂ ਆਏ ਨਹੀਂ ਕਿ ਆਪਾਂ ਕਹਿ ਦਈਏ ਕਟਿੰਗ ਕਰਵਾ ਕੇ ਆਪ ਲਾਉਣਾ। ਆਹ ਦੇਖ ਲਓ ਪੂਰਾ ਸਿਸਟਮ, ਟਾਇਰ ਦੇਖ ਲਓ ਮਿੱਤਰੋ, ਟਾਇਰਾਂ ਦੇ ਵਿੱਚ ਵੀ ਬਾਈ ਪੂਰੇ ਕੰਪਨੀ ਦੇ ਵਧੀਆ ਤਰੀਕੇ ਦੇ ਟਾਇਰ ਲਾਉਂਦਾ ਏ। ਤਾਂ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਓ, ਕੰਟੈਕਟ ਨੰਬਰ ਮੈਂ ਉੱਤੇ ਲਾ ਦੂੰਗਾ, ਬਾਈ ਹੁਣਾਂ ਕੋਲ ਜ਼ਰੂਰ ਪਹੁੰਚੋ। ਜਿਹੜੀ ਲੋਕੇਸ਼ਨ ਆ ਨੂਰ ਮਹਿਲ, ਤੇ ਇਹਦਾ ਆਪਣਾ ਰਹਿਣ ਦਾ ਫਿਲੌਰ ਰੋਡ ਹੀ ਆ ਨਾ ਬਾਈ?
Phillaur road,
ਫਿਲੌਰ ਰੋਡ ਤੇ ਪੁੱਛ ਲਿਓ ਬਲਦੇਵ ਸਿੰਘ ਕੀ ਵਰਕਸ਼ਾਪ ਤੇ ਜਾਣਾ ਮਿੱਤਰੋ, Baldev Singh and Sons.
Baldev Singh and sons. Sons.
ਤਾਂ ਇੱਥੇ ਮਿੱਤਰੋ ਪਹੁੰਚ ਸਕਦੇ ਆ, ਤਾਂ ਤੁਸੀਂ ਟਰਾਲਾ ਲੈ ਸਕਦੇ, ਕਿਸੇ ਨੇ ਬੁਕਿੰਗ ਕਰਾਉਣੇ, ਬੁਕਿੰਗ ਤੇ ਕਰਾਉਣਾ ਬੁਕਿੰਗ ਤੇ ਹੋ ਜਾਊਗਾ, ਜਾਂ ਕਿਸੇ ਨੇ ਹਲ ਲੈ ਕੇ ਜਾਣੇ ਆ ਤਿਆਰ ਕੀਤੇ ਪਏ ਬਾਈ ਉਹ ਵੀ ਲੈ ਕੇ ਜਾ ਸਕਦਾ, ਜਿੰਦਰਾ ਲੈ ਕੇ ਜਾਣਾ।
ਹਾਂਜੀ।
ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਇੱਧਰਲੇ ਪਾਸੇ ਤਾਂ ਮਿੱਤਰੋ ਪਾਲਕੀ ਸਾਹਿਬ ਬਾਈ ਉਹਨਾਂ ਨੇ ਇੱਕ ਹੀ ਤਿਆਰ ਕੀਤੀ ਕਿ ਹੋਰ ਵੀ ਕੀਤੀਆਂ ਬਾਈ ਆਪਾਂ?
ਪਾਲਕੀ ਸਾਹਿਬ, ਹਾਂਜੀ, ਉਹ ਆਰਡਰ ਤੇ ਬਣਾਉਂਦੇ ਰਹਿੰਦੇ ਆਪਾਂ।
ਓਕੇ, ਇਹਦਾ ਮਤਲਬ ਸਾਈਜ਼ ਦਾ ਬਾਈ ਕੀ ਫਰਕ ਆ?
12 ਫੁੱਟ, 12 ਫੁੱਟ ਸਾਈਜ਼।
12 ਫੁੱਟ ਦੀ ਆ, 12 ਫੁੱਟ। ਇਹਦੇ ਵਿੱਚ ਹਜੇ ਹੋਰ ਵੀ ਕੁਝ ਕਹਿੰਦਾ ਕਿ ਨਾਰਮਲ ਹੀ ਤਿਆਰ ਕੀਤੀ ਆ ਇਹ?
ਇਹ ਹਲੇ ਅਨਕੰਪਲੀਟ ਆ।
ਓਕੇ।
ਹਾਂਜੀ।
ਮਤਲਬ ਇੱਕ ਸਿਰਫ ਆਪਾਂ ਕਹਿੰਦੇ ਕਿ ਡੈਮੋ ਪੀਸ ਤੇ ਕਢਾਇਆ ਵਾ।
ਰੱਖਿਆ ਹੋਇਆ, ਹਾਂ, ਉੱਤੇ ਕਸਟਮਰ ਦੇ ਦਿਖਾਉਣ ਲਈ।
ਹਾਂ, ਤਾਂ ਜੇ ਕਿਸੇ ਬਾਈ ਨੇ ਵੀ ਪਾਲਕੀ ਤਿਆਰ ਕਰਾਉਣੀ ਆ, ਉਹ ਇਦੋਂ ਹੋਰ ਵੀ ਵਧੀਆ ਤਰੀਕੇ ਦੀ ਬਾਈ ਹੋਣੀ ਕਰਦੇ ਆ। ਸਿਰਫ ਇੱਕ ਨਾਰਮਲ ਤਿਆਰ ਕਰਕੇ ਕਢਾਈ ਵੀ ਆ। ਮਿੱਤਰੋ, ਕੰਟੈਕਟ ਕਰ ਲਿਓ ਕਿਸੇ ਬਾਈ ਨੇ ਵੀ ਖੇਤੀਬਾੜੀ ਸੰਦ ਲੈਣਾ ਹੈ। ਇੱਧਰ ਆਪਣੇ ਕੋਲੇ ਰੋਟਾਵੀਟਰ ਬਾਈ 9 ਫੁੱਟ ਦਾ ਹੀ ਬਣਾਉਂਦੇ ਜਾਂ ਆਪਾਂ ਮਤਲਬ ਹੋਰ ਤੋਂ ਵੱਡਾ ਛੋਟਾ?
ਨਹੀਂ, ਸਾਰੇ ਸਾਈਜ਼ 6 ਫੁੱਟ ਤੋਂ ਲੈ ਕੇ 10 ਫੁੱਟ ਤੱਕ।
ਓਕੇ, ਉਸ ਹਿਸਾਬ ਨਾਲ ਮਤਲਬ ਤਿਆਰ ਕਰ ਦਿੰਨੇ ਆ।
ਹਾਂਜੀ, ਔਨ ਆਰਡਰ।
ਤਾਂ ਮਿੱਤਰੋ, ਜਰੂਰ ਕੰਟੈਕਟ ਕਰਿਓ। ਵੀਡੀਓ ਦੇ ਵਿੱਚ ਮੈਂ ਬਾਈ ਦਾ ਕਾਰਡ ਵੀ ਲਾਉਂਗਾ, ਲੋਕੇਸ਼ਨ ਵੀ ਲਾਉਂਗਾ, ਤੇ ਪਹੁੰਚੋ ਬਾਈ ਕੋਲੇ, ਸ਼ੇਅਰ ਕਰ ਦਿਓ ਵੀਡੀਓ ਨੂੰ। ਮਿੱਤਰੋ, ਬਹੁਤ ਘੈਂਟ ਕੰਮ ਆ ਬਾਈ ਦਾ, ਠੀਕ ਆ। ਕਿਸੇ ਬਾਈ ਨੇ ਵੀ ਟਰਾਲੇ ਲੈਣੇ ਆ, ਨੂਰ ਮਹਿਲ, ਇਹਦੀ ਲੋਕੇਸ਼ਨ ਰਹਿੰਦੀ ਫਿਲੌਰ ਰੋਡ, ਤੇ ਕੰਟੈਕਟ ਨੰਬਰ ਮੈਂ ਜ਼ਰੂਰ ਵਿੱਚ ਦੇਵਾਂਗਾ। ਬਾਈ ਹੁਣਾਂ ਨਾਲ ਗੱਲਬਾਤ ਕਰਕੇ ਸੰਦ ਲੈ ਸਕਦੇ ਆ। ਆਹ ਬਾਈ?
ਇਹ ਪੀਟੀਓ ਵਾਲੀ ਆ।
ਹਾਂਜੀ।
ਇਹਦੇ ਵਿੱਚ ਗੇਅਰ ਉਹ ਪਿਆ ਆ, ਗੇਅਰ ਫਿੱਟ ਹੋਣ ਵਾਲਾ ਆ ਜੀ।
ਅੱਛਾ, ਆਹ ਲੱਗਣਾ ਜੀ।
ਹਾਂਜੀ, ਉਹ ਪਿੱਛੇ ਹਿੱਸਾ ਜਿਹੜਾ ਆ, ਟਰੱਕ ਵਾਲਾ ਹਿੱਸਾ,
ਥੱਲੇ ਨਿਗਾਹ ਮਰਵਾ ਦੀ।
ਉਹ ਹਾਂਜੀ, ਉਹ ਦਿਖਾਓ, ਇਹ ਫਿੱਟ ਹੋਣਾ ਅੰਦਰ।
ਲੈ ਵੀ ਮਿੱਤਰੋ, ਟਰੱਕ ਵਾਲਾ ਹਿੱਸਾ ਲੱਗਦਾ ਏ। ਜੇ ਆਪਾਂ ਕਹਿ ਦਈਏ ਲੋਡ ਪੱਖੋਂ ਸੈੱਟ ਲਓ ਵਾਹਣ ਦੇ ਵਿੱਚ ਕੋਈ ਐ ਨਹੀਂ ਕਿ ਆਪਾਂ ਕੋਈ ਪਤਾ ਕਹਿ ਰਹੇ ਬਾਈ ਦੱਸ ਦਿਓ ਹਨਾ। ਕਈ ਭਰਾ ਇਹ ਚੀਜ਼ ਹੁੰਦੇ ਆ ਕਿ ਬਾਅਦ ਚੋਂ ਔਖਾ ਜਿਹਾ ਹੁੰਦਾ।
ਟਰਾਲੀ ਦੀ ਕੁਆਲਿਟੀ ਇਹ ਆ, ਉਹ ਬਹੁਤ ਮਜ਼ਬੂਤ ਆ, ਅਸੀਂ ਬਣਾਉਣੇ ਲੋਡ ਵਾਸਤੇ ਆ।
ਓਕੇ ਜੀ। ਤੇ ਬਾਈ ਜਿਹੜਾ ਇਹਦਾ ਪੀਟੀਓ ਵਾਲਾ ਗੇਅਰ ਜਿਵੇਂ ਆਪਾਂ ਕਹਿ ਦਈਏ ਉਹ ਚੀਜ਼ ਲੱਗਦਾ, ਉਹ ਕਿਹੜੇ ਪਾਸੇ ਲੱਗਦਾ ਹੁੰਦਾ?
ਉਹ ਵਿੱਚ ਅੰਦਰ ਇਹਦੇ ਟਰੱਕ ਦੀ ਫਿੱਟ ਕਰਦੇ ਆ।
ਓਕੇ ਜੀ।
ਵੈਸੇ ਤੁਹਾਨੂੰ ਫਿਰ ਵੀਡੀਓ ਦੇਖੋ, ਮੈਂ ਵਿੱਚ ਤੁਸੀਂ ਐਡ ਕਰ ਦਿਓ, ਮੇਰੇ ਕੋਲ ਹੈਗੇ ਆ ਸ਼ਾਪ।
ਐਡ ਲਾ ਦੂੰਗਾ ਵਿੱਚ। ਓਕੇ ਜੀ।
ਪੀਟੀਓ ਵਾਲੀਆਂ ਚਾਹੀਦੀਆਂ ਟਰਾਲੀਆਂ ਤਾਂ ਬਣਦੀ ਬਹੁਤ ਜ਼ਿਆਦਾ।
ਹਾਂਜੀ। ਤੇ ਇਹਦੇ ਬਾਈ ਮਤਲਬ ਜਿਵੇਂ ਇਹਦੇ ਆਪਾਂ ਕਹਿ ਦਈਏ ਵੀ ਲੱਗਦੀ ਆ ਉਹ ਪੀਟੀਓ ਵਾਲਾ ਸਿਸਟਮ, ਤੇ ਸੇਮ ਇਹਦਾ ਬਾਈ ਮਤਲਬ ਚਿਣਾਈ ਉਹ ਸੇਮ ਹੀ ਆ?
ਸੇਮ ਹੀ ਲਾ ਬਿਲਕੁਲ ਲੋਡ ਦੇ ਤੇ ਲਾਉਣਾ ਪੈਂਦਾ ਗੇਅਰ।
ਓਕੇ ਜੀ।
ਜਦੋਂ ਖੇਤ ਦੇ ਵਿੱਚੋਂ ਲੋਡ ਕੀਤੀ ਟਰਾਲੀ ਨਿਕਲੇ ਨਾ, ਉਹਨੂੰ ਫਿਰ ਜ਼ੋਰ ਤੇ ਜ਼ੋਰ ਲਾ ਦਈਦਾ ਗੇਅਰ ਦਾ ਵੀ 4x4 ਲਾਈਏ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਤੇ ਟਰਾਲੀ ਇਕੱਠੇ ਹੀ ਜ਼ੋਰ ਮਾਰ।
ਹਾਂ, ਮਤਲਬ ਦੋਨਾਂ ਦਾ ਜ਼ੋਰ ਪੈਣ ਨਾਲ ਵਾਹਣ ਚੋਂ ਜਲਦੀ ਬਾਹਰ ਆ ਜਾਂਦਾ ਏ।
ਹਾਂਜੀ,
ਤੇ ਆਪਣੇ ਕੋਲ ਮਤਲਬ ਬਾਈ ਜਿਵੇਂ ਆਹ ਟਰਾਲੇ ਹੋ ਗਏ, ਕਈ ਭਰਾ ਹੁੰਦੇ ਛੋਟੀਆਂ ਟਰਾਲੀਆਂ ਜਾਂ ਹੁੰਦੇ ਛੋਟੇ ਟਰਾਲੇ ਜਾਂ ਛੋਟੀ ਵਾਲੇ ਮੰਨੇ ਜਾਂਦੇ ਆ, ਉਹ ਵੀ ਆਪਾਂ ਤਿਆਰ ਕਰਦੇ ਆ ਜੀ?
ਸਾਰੇ ਸਾਈਜ਼ ਬਣ 12 ਫੁੱਟ ਤੋਂ ਲੈ ਕੇ 32 ਫੁੱਟ ਤੱਕ ਟਰਾਲੀ ਬਣ ਜਾਂਦੀ।
ਹਾਂ ਵੀ ਉਹ। ਓਕੇ ਜੀ।
ਤੇ ਬਾਕੀ ਔਨ ਡਿਮਾਂਡ ਜਿੱਦਾਂ ਹੁਣ ਫੈਂਸੀ ਟਰਾਲੀਆਂ ਹੋ ਗਈਆਂ, ਕੁਝ ਜੀਪ ਟਰਾਲੀਆਂ ਹੋ ਗਈਆਂ, ਉਹ ਵੀ ਬਣਾਈ
ਹਾਂਜੀ ਹਾਂਜੀ। ਜੀਪ ਟਰਾਲੀ ਆਪਣੇ ਕੋਲ ਕੋਈ ਤਿਆਰ ਹੈਗੀ ਬਾਈ ਖੜੀ?
ਹੈਗੀ ਆ, ਤਿਆਰ ਹੈਗੀ ਆ ਤੁਹਾਨੂੰ।
ਦਿਖਾਇਓ ਆਇਓ। ਤਾਂ ਮਿੱਤਰੋ, ਬਹੁਤ ਘੈਂਟ ਆ ਉਹ ਟਰਾਲੀਆਂ ਜਿਹੜੀਆਂ ਮੈਂ ਤੁਹਾਨੂੰ ਛੋਟੀ ਦਿਖਾਉਣ ਲੱਗਾ ਨਾ, ਉਹ ਬਾਹਰ ਨੂੰ ਬਹੁਤ ਡਿਮਾਂਡ ਹੁੰਦੀ ਆ। ਜਿਹੜੇ NRI ਭਰਾ ਮੈਂ ਦੇਖੇ ਰਾਮਪੁਰੇ 'ਚ ਵੀ ਮੈਂ ਇੱਕ ਚੀਜ਼ ਦੇਖੀ ਸੀਗੀ, ਬਹੁਤ ਭਰਾ ਉਹ ਬਾਹਰ ਨੂੰ ਇਹ ਚੀਜ਼ ਲੈ ਕੇ ਬਾਹਰ ਲੈ ਕੇ ਜਾਂਦੇ ਸੀ। ਆਇਓ ਤੁਹਾਨੂੰ ਉਹ ਵੀ ਦਿਖਾਉਂਦੇ ਆ। ਆਹ ਦੇਖ ਲਓ ਮਿੱਤਰੋ, ਕਿੰਨੀ ਸੋਹਣੀ ਟਰਾਲੀ ਤਿਆਰ ਹੋਈ ਵੀ ਆ। ਹਜੇ ਇਹਦਾ ਹੋਰ ਵੀ ਕੰਮ ਬਾਕੀ ਆ। ਜੇ ਆਪਾਂ ਕਹੀਏ ਇਹ ਨਹੀਂ ਕਿ ਤਿਆਰ ਕੀਤੀ, ਕੁਝ ਦਾ ਹੋਰ ਬਣਾਉਣਾ ਹੈ। ਤੇ ਬਾਈ ਇਹ ਨਾ ਮਤਲਬ ਕਿੰਨੇ ਫੁੱਟ ਹੋਊਗੀ ਲੰਬੀ?
ਇਹ 9
ਹਾਂਜੀ।
4 ਫੁੱਟ ਇਹਦਾ ਥੱਲੇ ਦੇਖੀ ਆ, ਉੱਪਰ ਜਾ ਕੇ ਓਕੇ, ਜਦੋਂ ਕਹਿ ਸਕਦੇ ਹਾਂ 5। ਬਾਕੀ ਔਨ ਡਿਮਾਂਡ ਜਿੰਨਾ ਮਰਜ਼ੀ ਵੱਧ ਘੱਟ ਕਰਵਾ ਲਓ।
ਹਾਂ, ਉਹ ਆਪਦੇ ਸਿਰ ਤੇ, ਆਪਦੇ ਡਿਪੈਂਡ ਆ, ਕੋਈ ਵੀ ਬੰਦਾ ਆਪਦੇ ਹਿਸਾਬ ਨਾਲ ਬਣਵਾ ਸਕਦਾ ਜੀ।
ਉਹ ਐਂ ਤਾਂ ਆਪਾਂ 10 ਐਕਸਲ 3 ਐਕਸਲ ਦੇ ਵਿੱਚ ਵੀ ਬਣਾਈਆਂ ਨੇ।
ਹਾਂਜੀ, ਜੇ ਆਪਾਂ ਆਲਰੇਡੀ ਆਪਣੇ ਕੋਲ ਕੋਈ ਟਰਾਲੀ ਤਿਆਰ ਹੋਈ ਵੀ ਆ, ਆਪਣੇ ਕੋਲ ਕੋਈ ਹੈਗੀ ਵੀਡੀਓ ਵਗੈਰਾ ਉਹਦੀ?
ਵੀਡੀਓ ਹੈਗੀ ਆ, ਤੁਹਾਨੂੰ ਮੈਂ ਦਵਾ ਦਿੰਦਾ ਨਾਲ।
ਉਹ ਵੀਡੀਓ ਮੈਂ ਵਿੱਚ ਜ਼ਰੂਰ ਚਲਾਉਂਗਾ ਮਿੱਤਰੋ, ਉਹ ਦੇਖ ਲਿਓ।
ਹਾਂਜੀ
ਪਰ ਜਿਹੜਾ ਰੰਗ ਇੱਥੇ ਹੋਈ ਜਾਂਦਾ ਨਾ, ਤਾਂ ਮੈਂ ਇੱਕ ਗੱਲ ਹੋਰ ਕਹਿਣਾ ਕਿ ਪੂਰੀਆਂ ਪੀੜ੍ਹੀਆਂ ਤਿੰਨ ਸੀਗੀਆਂ ਬਾਈ ਜਿਹੜੀਆਂ ਮੈਨੂੰ ਦੱਸਿਆ ਨਾ ਬਾਈ, ਤਾਂ ਮਤਲਬ ਅੱਜ ਤਾਂ ਨਹੀਂ ਮੈਂ ਕਹਿ ਸਕਦਾ, ਇੱਕ ਵੀਡੀਓ ਪਹਿਲਾਂ ਪਾਈ ਵੀ ਸੀ ਬਾਈ ਹੋਣਾਂ ਨੇ, ਉਹ ਵੀਡੀਓ ਦੇ ਵਿੱਚ ਦੱਸਿਆ ਗਿਆ ਸੀਗਾ ਵੀ ਬਾਈ ਹੋਣਾਂ ਕੋਲ ਉਹ ਟਰਾਲੀ ਤਿਆਰ ਹੋ ਕੇ ਜਿਹੜੀ ਪਹਿਲਾਂ ਗਈ ਸੀ, ਉਦੋਂ ਬਾਅਦ ਪੇਂਟ ਵਾਸਤੇ ਆਈ ਸੀ ਇੱਥੇ ਹੀ ਬਾਈ ਹੋਣਾਂ ਕੋਲ।
ਹਾਂਜੀ ਹਾਂਜੀ
ਕੋਈ ਟਰਾਲੀ ਗਲੀ ਨਹੀਂ, ਕੋਈ ਸੜੀ ਨਹੀਂ, ਜੇ ਆਪਾਂ ਕਹਿ ਦਈਏ ਕਿਸੇ ਪਾਸਿਓਂ ਕੋਈ ਵੈਲਡ ਨਹੀਂ ਲੱਗਾ, ਉਵੇਂ ਦੀ ਉਵੇਂ ਟਰਾਲੀ ਸੀ। ਮੇਨ ਗੱਲ ਕੀ ਆ, ਬਾਈ ਹੋਣੀ ਮਟੀਰੀਅਲ ਲਾਉਣ ਲੱਗੇ ਨਹੀਂ ਸੋਚਦੇ ਕਿ ਵੀ ਆਪਾਂ ਕਹਿ ਦਈਏ ਕਿਸੇ ਪੱਖੋਂ ਬਾਈ ਕੱਚਾ ਜਿਹਾ ਕੰਮ ਕੀਤਾ ਹੋਵੇ, ਹਨਾ?
ਨਾ ਨਾ ਨਾ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼।
ਹਾਂ, ਉਹ ਗੱਲ ਬਾਈ ਨੇ ਪਹਿਲਾਂ ਵੀ ਕਹਿ ਦਿੱਤੀ ਸੀ, ਇੱਕ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਅਸੀਂ ਸਮਾਨ ਲਾਉਣ ਲੱਗੇ ਨਹੀਂ ਕਹਿੰਦੇਗੇ, ਭਲਾ ਸਾਡਾ ਜਿੰਨਾ ਮਰਜ਼ੀ ਲੱਗ ਜੇ, ਗਾਹਕ ਨੂੰ ਚੀਜ਼ ਵਧੀਆ ਦੇਣੀ ਆ ਅਸੀਂ, ਕਿਤੋਂ ਵੀ ਆ ਸਕਦਾ ਬਾਈ ਸਾਡੇ ਕੋਲੇ। ਬਾਈ ਨੇ ਪਹਿਲਾਂ ਵੀ ਆਪਾਂ ਨੂੰ ਇਹ ਗੱਲ ਦੱਸੀ ਆ। ਜਿਹੜੀ ਬਾਈ ਕਟਿੰਗ ਹੁੰਦੀ ਆ ਆਪਣੀ, ਉਹ ਕਿਹੜੀ ਮਸ਼ੀਨ ਤੇ ਹੁੰਦੀ ਆ?
ਜ਼ਿਆਦਾ ਅਸੀਂ ਸਪਲਾਈ ਤੇ ਇੰਜੀਨੀਅਰਿੰਗ ਤੋਂ ਹੀ ਕਰਦੇ ਹਾਂ।
ਓਕੇ
ਉਹ ਮਸ਼ੀਨਾਂ ਅੰਦਰ ਲੱਗੀਆਂ, ਤੁਹਾਨੂੰ ਉੱਧਰ ਵੀ ਲਵਾ ਦਿੰਦੇ ਹਾਂ।
ਓਕੇ ਜੀ।
ਪਹਿਲੇ ਆ ਟਰਾਲੀ ਤਿਆਰ ਹੁੰਦੀ, ਇੱਧਰ ਨੂੰ ਵੀ ਆ ਮਾਰੋ, ਦੇਖੋ, ਆ ਦੇਖੋ ਮਟੀਰੀਅਲ ਦੇਖੋ, ਤੇਲ ਦਾ ਸਾਰਾ ਮਟੀਰੀਅਲ ਆ।
ਆਰੇ ਮਾਰਕਿੰਗ ਉਵੇਂ ਲੱਗੇ ਹੋਏ ਆ।
ਵੈਲਡਿੰਗ ਦੇਖੋ ਤੁਸੀਂ, ਵੈਲਡਿੰਗ ਕੁਆਲਿਟੀ ਦੇਖੋ, ਚੈੱਕ ਕਰੋ।
ਹਾਂ, ਇੱਕ ਵੈਲਡਿੰਗ ਦੀ ਗੱਲ ਕਰਦਾ ਮੈਂ ਨਾ, ਕਈ ਬਾਈ ਹੁੰਦੇ, ਮੈਂ ਸਾਰੇ ਨਹੀਂ ਕਹਿ ਸਕਦਾ ਹੈਗਾ ਨਾ, ਉਹ ਥੋੜੇ ਜਿਹੇ ਕੀਤੇ ਹੁੰਦੇ, ਸਿੱਧੀ ਭਾਸ਼ਾ 'ਚ ਮੈਂ ਕਹਿ ਰਿਹਾ, ਪਤਾ ਨਹੀਂ ਲੱਗਦਾ ਮਿੱਤਰੋ ਵੈਲਡ ਲੱਗਾ ਕਿ ਨਹੀਂ ਲੱਗਾ। ਤੇ ਮਾਰਕਿੰਗ ਦੀ ਗੱਲ ਕਰੀਏ, ਆਹ ਦੇਖ ਲਓ ਉਵੇਂ ਉਹ ਪਏ ਆ, ਪੂਰੀ ਐਨ ਸਾਫ਼ ਪਈ ਆ।